ਚੱਲੇ ਜੀਓ। ਇਹ ਹੰਝੂ ਪਤਾ ਨਹੀਂ ਕਿਤਨੇ ਜਨਮਾਂ ਦੇ ਪਾਪਾਂ ਨੂੰ ਧੋ ਕੇ ਪਰੇ ਸੁੱਟ ਦਿੰਦੇ ਨੇ। ਕਿਤਨੀ ਦਫਾ ਜਪਜੀ ਸਾਹਿਬ ਪੜ੍ਹਿਆ ਸੀ, ਕਿਤਨਾ ਦਾਨ ਕੀਤਾ ਸੀ, ਕਿਤਨੀ ਸੇਵਾ ਕੀਤੀ ਸੀ, ਹਿਰਦੇ ਦੇ ਗੁਬਾਰ ਨਹੀਂ ਧੁੱਲੇ ਸਨ, ਗੁਨਾਹ ਨਹੀਂ ਧੁੱਲੇ ਸਨ। ਵਾਹਿਗੁਰੂ ਵਾਹਿਗੁਰੂ ਕਰਦੇ ਆਇਆ ਵਾਹਿਗੁਰੂ ਦਾ ਵਿਛੋੜਾ ਮਹਿਸੂਸ ਹੋਇਆ, ਚੀਖ ਨਿਕਲ ਗਈ, ਰੁਦਨ ਨਿਕਲ ਪਿਆ। ਧੁਲ ਗਏ ਗੁਨਾਹ, ਧੁਲ ਗਏ ਪਾਪ। ਲੱਖਾਂ ਕਰੋੜਾਂ ਦੇ ਦਾਨ ਨੇ ਗੁਨਾਹ ਨਹੀਂ ਧੋਏ ਸਨ। ਪਤਾ ਨਹੀਂ ਕਿਤਨੇ ਜਪ ਤਪ ਨੇ ਪਾਪ ਨਹੀਂ ਧੋਤੇ ਸਨ। ਪਾਪ ਧੁਲ ਗਏ ਨੇ। ਇਹਦੀ ਪਹਿਚਾਣ ਕਿਸ ਤਰ੍ਹਾਂ ਹੋਵੇਗੀ, ਇਹ ਵੀ ਮੈਂ ਅਰਜ਼ ਕਰ ਦਿਆਂ। ਅਗਰ ਕੀਤੇ ਹੋਏ ਪਾਪ ਚੇਤੇ ਆ ਰਹੇ ਨੇ, ਨਹੀਂ ਧੁਲੇ।